ਵੈਸੇ ਤੇ ਦੁਨੀਆ ਦਾ ਕੋਈ ਵੀ ਰਿਸ਼ਤਾ ਹੋਵੇ, ਹਰ ਰਿਸ਼ਤੇ ਦੀ ਆਪਣੀ ਇੱਕ ਅਹਿਮੀਅਤ ਹੁੰਦੀ ਹੈ ਤੇ ਰਿਸ਼ਤਾ ਬਣਾਉਣ ਦਾ ਅਰਥ ਹੀ ਇਹ ਹੁੰਦਾ ਹੈ ਉਸ ਰਿਸ਼ਤੇ ਨੂੰ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਨਿਭਾਉਣਾ ਹੈ। ਪਰ ਅੱਜ ਇਹ ਨਿਭਾਉਣ ਵਾਲੀ ਗੱਲ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ। ਨਿਮਰਤਾ, ਧੀਰਜ, ਸਹਿਣਸ਼ੀਲਤਾ ਜੇ ਇਨਸਾਨ ਵਿੱਚ ਨਾ ਹੋਵੇ ਤਾਂ ਉਹ ਬਹੁਤ ਜਲਦੀ ਰਿਸ਼ਤਿਆਂ ਤੋਂ ਵੀ ਖਿੱਝ ਜਾਂਦਾ ਹੈ। ਪਰ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਪਤੀ ਪਤਨੀ ਦੇ ਰਿਸ਼ਤੇ ਤੇ ਜਦੋਂ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਭਾਈ ਜੇਠਾ ਜੀ ਜਾਣੀ ਕਿ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨਾਲ ਕੀਤਾ ਸੀ ਤਾਂ ਤਿੰਨ ਸਿੱਖਿਆਵਾਂ ਦਿੱਤੀਆਂ ਸੀ। ਪਹਿਲਾ ਭੱਬਾ ਭਲਾ, ਕਿ ਜੋ ਵਰ ਜਾਂ ਲੜਕੀ ਤੁਹਾਨੂੰ ਮਿਲ ਗਈ ਏ ਉਹਨੂੰ ਹੀ ਆਪਣਾ ਸਭ ਕੁਝ ਜਾਣਨਾ ਏ। ਦੂਜਾ ਭੁੱਲੀ, ਕਿ ਜੇ ਕੋਈ ਜ਼ਿੰਦਗੀ ਜਿਉਂਦਿਆਂ ਗਲਤੀ ਹੋ ਵੀ ਜਾਵੇ ਤਾਂ ਗਲਤੀ ਮੰਨ ਕੇ ਅੱਗੇ ਵੱਧ ਜਾਓ। ਤੀਜਾ ਭੱਬਾ ਭਾਣਾ, ਕਿ ਘਾਟੇ ਵਾਧੇ, ਦੁੱਖ ਪਰੇਸ਼ਾਨੀਆਂ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਵੇਖਣ ਨੂੰ ਆਉਂਦਾ ਏ, ਪਰ ਉਸ ਸਮੇਂ ਵਿੱਚ ਇੱਕ ਦੂਜੇ ਨੂੰ ਭਾਨੀਆਂ ਮਾਰਨ ਦੀ ਬਜਾਏ, ਕੁਝ ਗਲਤ ਕਹਿਣ ਦੀ ਬਜਾਏ ਇੱਕ ਦੂਜੇ ਦਾ ਸਾਥ ਦਿਓ ਤਾਂ ਜ਼ਿੰਦਗੀ ਬਹੁਤ ਸੋਹਣੀ ਬਤੀਤ ਹੋ ਜਾਂਦੀ ਹੈ।